ਜੌਂ ਦਾ ਪਾਣੀ ਸਾਡੀ ਬਾਡੀ ਦੇ ਅੰਦਰੋਂ ਅਨੇਕਾਂ ਬਿਮਾਰੀਆਂ ਨੂੰ ਦੂਰ ਕਰਦਾ ਹੈ। ਇਹ ਸਾਡੇ ਡਾਈਜੈਸ਼ਨ ਸਿਸਟਮ ਲਈ ਬੇਹੱਦ ਹੀ ਫਾਇਦੇਮੰਦ ਤੇ ਗੁਣਕਾਰੀ ਮੰਨਿਆ ਜਾਂਦਾ ਹੈ। ਕਨਸਟੀਪੇਸ਼ਨ ਵਿੱਚ ਵੀ ਇਹ ਫਾਇਦੇਮੰਦ ਮੰਨਿਆ ਜਾਂਦਾ ਹੈ। ਜੌਂ ਦਾ ਪਾਣੀ ਜਾਣੀ ਕਿ ਬਾਰਲੇ ਵਾਟਰ ਸਾਡੀ ਬਾਡੀ ਦੇ ਅੰਦਰੋਂ ਕੈਂਸਰ ਦੇ ਰਿਸਕ ਨੂੰ ਘੱਟ ਕਰਦਾ ਹੈ, ਕਿਉਂਕਿ ਇਹ ਸਾਡੀ ਇਮਿਊਨਿਟੀ ਨੂੰ ਸਟਰੋਂਗ ਬਣਾਉਂਦਾ ਹੈ। ਡਾਇਬੀਟਿਸ ਦੇ ਮਰੀਜ਼ ਵੀ ਇਸ ਨੂੰ ਲੈ ਸਕਦੇ ਹਨ, ਕਿਉਂਕਿ ਇਸ ਦਾ ਗਲਾਈਸਮਿਕ ਇੰਡੈਕਸ ਲੋ ਹੁੰਦਾ ਹੈ। ਇਸ ਕਾਰਨ ਸ਼ੂਗਰ ਦੇ ਮਰੀਜ਼ਾਂ ਲਈ ਇਹ ਬੇਹੱਦ ਹੀ ਫਾਇਦੇਮੰਦ ਮੰਨਿਆ ਜਾਂਦਾ ਹੈ। ਇਸ ਦੇ ਅੰਦਰ ਵਿਟਾਮਿਨ ਬੀ ਕੰਪਲੈਕਸ ਵੀ ਭਰਪੂਰ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ। ਇਹ ਸਾਡੇ ਕੋਲੇਸਟ੍ਰੋਲ ਨੂੰ ਘੱਟ ਕਰਨ ਵਿੱਚ ਬੇਹੱਦ ਹੀ ਫਾਇਦੇਮੰਦ ਹੈ, ਜਿਸ ਕਾਰਨ ਹਾਰਟ ਅਟੈਕ ਵਰਗੇ ਖਤਰੇ ਤੋਂ ਵੀ ਇਹ ਸਾਨੂੰ ਬਚਾਉਂਦਾ ਹੈ। ਇਹ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ ਵਿੱਚ ਰੱਖਦਾ ਹੈ। ਜਿਨ੍ਹਾਂ ਲੋਕਾਂ ਦਾ ਬੀਪੀ ਵਧਿਆ ਰਹਿੰਦਾ ਹੈ, ਉਹਨਾਂ ਲੋਕਾਂ ਨੂੰ ਬਾਰਲੇ ਵਾਟਰ ਨੂੰ ਆਪਣੀ ਡਾਈਟ ਦੇ ਅੰਦਰ ਜ਼ਰੂਰ ਹੀ ਸ਼ਾਮਿਲ ਕਰਨਾ ਚਾਹੀਦਾ ਹੈ। ਇਹ ਸਾਡੇ ਬੀਪੀ ਨੂੰ ਵਧਣ ਨਹੀਂ ਦਿੰਦਾ, ਇਹ ਬੀਪੀ ਨੂੰ ਘੱਟ ਕਰਦਾ ਹੈ। ਗਰਮੀ ਦੇ ਅੰਦਰ ਇਹ ਸਾਨੂੰ ਠੰਡਕ ਪ੍ਰਦਾਨ ਕਰਦਾ ਹੈ। ਇਸ ਨੂੰ ਪੀਣ